ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ channel Read a Book Official ਤੇ, ਜਿੱਥੇ ਆਪਾਂ ਪੜ੍ਹ ਰਹੇ ਹਾਂ ਕਿਤਾਬ ਦੋ ਢਾਈ ਸਾਲ, ਰਚਨਾ ਬਾਈ ਸੰਦੀਪ ਸਿੰਘ ਜੀ। ਤੇ ਅੱਜ ਦਾ ਆਪਣਾ 21ਵਾਂ ਪਾਰਟ ਹੋ ਜਾਣਾ ਜੀ। ਸੋ ਉਮੀਦ ਹੈ ਵੀ ਇਹ ਲਾਸਟ ਪਾਰਟ ਹੀ ਹੋਊਗਾ, ਕਿਉਂਕਿ ਆਲਮੋਸਟ ਕਿਤਾਬ ਮੁਕੰਮਲ ਹੋ ਚੁੱਕੀ ਹੈ ਜੀ। ਚਾਰ ਕਹਾਣੀਆਂ ਰਹਿੰਦੀਆਂ ਨੇ, ਅੱਜ ਆਪਾਂ ਪੜ੍ਹ ਦੇਣੀਆਂ ਨੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਪਸੰਦ ਕਰ ਰਹੇ ਹੋਵੋਗੇ ਬਾਈ ਦੀ ਬੁੱਕ ਨੂੰ। ਤੇ ਬਾਕੀ ਮੇਰੇ ਕੁਛ ਸੁਣਾਉਣ ਦੇ ਵਿੱਚ ਕੋਈ ਕਮੀਆਂ ਪੇਸ਼ੀਆਂ ਰਹਿੰਦੀਆਂ ਹੋਣ, ਕੋਈ ਗਲਤੀਆਂ ਹੋਣ ਤਾਂ ਜ਼ਰੂਰ ਕਮੈਂਟਾਂ 'ਚ ਦੱਸਿਓ। ਤੇ ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਪਾਰਟ। ਅੱਜ ਦੀ ਕਹਾਣੀ ਹੈ ਜੀ ਜੀਓ ਜ਼ਿੰਦਗੀ। ਦੁਪਹਿਰ 2 ਕੁ ਵਜੇ ਉਹਦੀ ਦੋਸਤ ਦਾ ਫੋਨ ਆਇਆ, ਸੰਦੀਪ ਤੂੰ ਉਹਨੂੰ ਬਰਥਡੇ ਵਿਸ਼ ਨਹੀਂ ਕੀਤਾ? ਇਹ ਗੱਲ ਸੁਣ ਮੈਨੂੰ ਕੋਈ ਜਵਾਬ ਨਾ ਸੁੱਝਾ ਤੇ ਮੈਂ ਆਪਣੇ ਆਪ ਅੱਗੇ ਖੁਦ ਨੂੰ ਸ਼ਰਮਿੰਦਾ ਮਹਿਸੂਸ ਕਰਨ ਲੱਗਾ। ਕੁਝ ਦਿਨ ਪਹਿਲਾਂ ਉਹ ਕਹਿ ਰਹੀ ਸੀ, ਲਾਡੀ ਥੋੜ੍ਹੇ ਦਿਨਾਂ ਤੱਕ ਆਪਾਂ ਵਧੀਆ ਪਾਰਟੀ ਕਰਾਂਗੇ। ਮੈਂ ਇਸ ਗੱਲ ਤੋਂ ਵੀ ਕੁਝ ਨਾ ਸਮਝਿਆ। ਅਸਲ 'ਚ ਮੇਰੇ ਦਿਮਾਗ 'ਚ ਸੀ ਕਿ ਬਰਥਡੇ ਅਗਲੇ ਮਹੀਨੇ ਆ। ਕੋਈ ਮੂਰਖ ਹੀ ਆਪਣੀ ਮਹਿਬੂਬ ਦਾ ਬਰਥਡੇ ਭੁੱਲਦਾ ਹੋਵੇਗਾ। ਉਹਦੀ ਸਹੇਲੀ ਦੇ ਫੋਨ ਆਉਣ ਤੋਂ ਥੋੜ੍ਹੇ ਸਮੇਂ ਬਾਅਦ ਮੈਂ ਪਟਿਆਲਾ ਯੂਨੀਵਰਸਿਟੀ ਗੇਟ 'ਤੇ ਚੰਡੀਗੜ੍ਹ ਵਾਲੀ ਬੱਸ ਲੈਣ ਲਈ ਖੜ੍ਹਾ ਸਾਂ। ਮੈਂ ਉਹਨੂੰ ਫੋਨ ਨਾ ਕੀਤਾ, ਸੋਚਿਆ ਜਾ ਕੇ ਮਿਲਾਂਗਾ। 15 ਸੈਕਟਰ ਗੋਪਾਲ ਦੇ ਕੋਲੋਂ ਗੁਲਦਸਤਾ ਖਰੀਦਿਆਂ ਤੇ ਉਹਦੀ ਸਹੇਲੀ ਨੂੰ ਫੋਨ ਕੀਤਾ, ਉਹਨੂੰ ਲੈ ਕੇ 17 ਸੈਕਟਰ ਆ ਜਾਵੇ। 15 ਤੋਂ ਆਟੋ ਲੈ ਕੇ ਮੈਂ 17 ਪਹੁੰਚ ਗਿਆ। 17 'ਚ ਜਦ ਉਹਨੇ ਮੈਨੂੰ ਦੇਖਿਆ ਤਾਂ ਮੇਰੀ ਭੁੱਲ ਵੀ ਸਰਪ੍ਰਾਈਜ਼ 'ਚ ਬਦਲ ਗਈ। ਉਹਨੇ ਭੱਜ ਕੇ ਮੈਨੂੰ ਗਲਵੱਕੜੀ 'ਚ ਲੈਂਦਿਆਂ ਕਿਹਾ, ਮੈਨੂੰ ਪਤਾ ਸੀ ਲਾਡੀ ਮੇਰਾ ਬਰਥਡੇ ਭੁੱਲ ਥੋੜ੍ਹਾ ਸਕਦਾ। 17 ਘੁੰਮਦਿਆਂ ਉਹ ਗੁਲਦਸਤੇ ਨੂੰ ਇੱਦਾਂ ਕੁੱਛੜ ਚੱਕੀ ਫਿਰਦੀ ਸੀ ਜਿਵੇਂ ਸਾਡਾ ਜਵਾਕ ਹੋਵੇ। ਹੁਣ ਇਹ ਗੱਲਾਂ ਬੀਤੇ ਦਾ ਪਰਛਾਵਾਂ ਬਣ ਕੇ ਰਹਿ ਗਈਆਂ ਨੇ। ਲੰਘਿਆ ਸਮਾਂ ਕਦੇ ਵਾਪਸ ਥੋੜ੍ਹਾ ਆਉਂਦਾ ਹੈ। ਕਈ ਮਹੀਨਿਆਂ ਤੋਂ ਸੋਚ ਰਿਹਾ ਕਿ ਉਹਦਾ ਬਰਥਡੇ ਆਉਣ ਵਾਲਾ ਹੈ ਤੇ ਖਿਆਲ ਉਡਾਰੀ ਭਰ ਰਹੇ ਨੇ। ਉਹਦਾ ਬਰਥਡੇ ਮਨਾਉਣ ਦੇ ਸੁਪਨੇ ਸਜਾਏ ਜਾ ਰਹੇ ਨੇ। ਦਿਨ ਉਂਗਲਾਂ 'ਤੇ ਗਿਣ ਗਿਣ ਲੰਘਾਏ ਤੇ ਆਖਿਰ ਉਹਦੇ ਬਰਥਡੇ ਵਾਲਾ ਦਿਨ ਆ ਗਿਆ। ਵਿਸ਼ ਮੈਂ ਕਰ ਨਹੀਂ ਸਕਦਾ, ਪਰ ਫਿਰ ਵੀ ਰਾਤ 12 ਵਜੇ ਤੱਕ ਜਾਗਦਾ ਰਿਹਾ, ਜਿਵੇਂ ਪਹਿਲਾ ਫੋਨ ਮੈਂ ਹੀ ਕਰਨਾ ਹੋਵੇ। ਸਵੇਰ ਦਾ ਚਾਅ ਚੜ੍ਹਿਆ ਪਿਆ ਤੇ ਤਿਆਰ ਹੋ ਕੇ ਬੈਠਾ ਜਿਵੇਂ ਉਹਦੀ ਬਰਥਡੇ ਪਾਰਟੀ 'ਤੇ ਜਾਣਾ ਹੋਵੇ। ਮੈਂ ਸਭ ਦੋਸਤਾਂ ਨੂੰ ਫੋਨ ਕੀਤਾ ਕਿ ਅੱਜ ਸ਼ਾਮ ਨੂੰ ਆ ਜਾਇਓ, ਇੱਕ ਪਾਰਟੀ ਰੱਖੀ ਹੈ। ਪਾਰਟੀ ਦਾ ਸੁਣ ਕੇ ਸਾਰੇ ਹੈਰਾਨ ਹੁੰਦੇ ਨੇ। ਕਿਸੇ ਕਮੀਨੇ ਦੋਸਤ ਨੇ ਇਹ ਨਹੀਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਪਾਰਟੀ ਕਿਸ ਖੁਸ਼ੀ 'ਚ ਹੋ ਰਹੀ ਹੈ।
ਉਹਨਾਂ ਲਈ ਇਹ ਬਹੁਤ ਹੈ ਕਿ ਪਾਰਟੀ ਹੋ ਰਹੀ ਹੈ। ਦੋਸਤਾਂ ਦੇ ਆਉਣ ਤੋਂ ਪਹਿਲਾਂ ਮੈਂ ਕੇਕ ਲੈਣ ਗਿਆ। ਜ਼ਿਆਦਾ ਕੇਕ ਦੇਖਣ ਦੀ ਲੋੜ ਨਾ ਪਈ, ਉਹੀ ਚਾਕਲੇਟ ਕੇਕ ਕਢਵਾ ਲਿਆ ਜੋ ਹਮੇਸ਼ਾ ਉਹਨੂੰ ਪਸੰਦ ਸੀ। ਜਦ ਬੇਕਰੀ ਵਾਲੇ ਨੇ ਕੇਕ 'ਤੇ ਲਿਖੇ ਜਾਣ ਵਾਲੇ ਨਾਮ ਬਾਰੇ ਪੁੱਛਿਆ ਤਾਂ ਮੇਰੇ ਖਿਆਲਾਂ ਨੇ ਸਾਡੀ ਆਖਰੀ ਮੁਲਾਕਾਤ ਵੱਲ ਮੁਹਾਰਾਂ ਮੋੜ ਲਈਆਂ। ਮੋਹਾਲੀ 3B2 ਦੀ ਮਾਰਕੀਟ 'ਚ ਖੜ੍ਹੇ ਦੋਵੇਂ ਰੋ ਰਹੇ ਸਾਂ। ਉਹ ਬੋਲੀ, ਸੰਦੀਪ ਜਾ ਹੁਣ ਚਲਾ ਜਾ, ਟਾਈਮ ਬਹੁਤ ਹੋ ਗਿਆ। ਮੇਰੇ ਪੁੱਤ ਨੇ ਕਦੇ ਉਦਾਸ ਨਹੀਂ ਹੋਣਾ। ਮਰ ਥੋੜ੍ਹੀ ਚੱਲੀ ਆਂ, ਵਿਆਹ ਹੀ ਹੋ ਰਿਹਾ। ਮੈਂ ਵਾਰ-ਵਾਰ ਉਹੀ ਗੱਲਾਂ ਬੋਲ ਰਿਹਾ ਸਾਂ, ਮੇਰੇ ਬਾਰੇ ਕੁਝ ਨਾ ਸੋਚੀਂ, ਹਮੇਸ਼ਾ ਖੁਸ਼ ਰਹੀਂ। ਤੇ ਮੇਰਾ ਹੱਥ ਫਿਰ ਉਹਦੇ ਸਿਰ 'ਤੇ ਚਲਾ ਜਾਂਦਾ ਜਿਵੇਂ ਉਹਦਾ ਕੋਈ ਵੱਡਾ ਵਡੇਰਾ ਹੋਵਾਂ ਤੇ ਡੋਲੀ ਤੁਰਨ ਵੇਲੇ ਉਹਨੂੰ ਅਸੀਸ ਦੇ ਰਿਹਾ ਹੋਵਾਂ। ਉਹ ਕਈ ਵਾਰ ਕਹਿੰਦੀ ਹੁੰਦੀ ਸੀ, ਲਾਡੀ ਤੇਰੇ 'ਚੋਂ ਮੈਂ ਆਪਣੇ ਡੈਡੀ ਨੂੰ ਦੇਖਦੀ ਆਂ। ਮੇਰਾ ਡੈਡੀ ਇੱਦਾਂ ਹੀ ਤੇਰੇ ਵਾਂਗ ਖਿੜ-ਖਿੜ ਹੱਸਦਾ ਹੁੰਦਾ ਸੀ, ਤੇਰੇ ਵਰਗਾ ਲਾਲ ਸੂਹਾ ਰੰਗ। ਸ਼ਾਇਦ ਉਹਦੀਆਂ ਕਹੀਆਂ ਇਹ ਗੱਲਾਂ ਕਿਤੇ ਮੇਰੇ ਅਚੇਤ ਮਨ ਵਿੱਚ ਅਟਕ ਗਈਆਂ ਸਨ, ਤਾਂ ਹੀ ਉਹਦਾ ਕੋਈ ਵਡੇਰਾ ਬਣ ਉਹਦੇ ਸਿਰ 'ਤੇ ਹੱਥ ਰੱਖ ਅਸੀਸਾਂ ਦੇ ਰਿਹਾ ਸਾਂ। ਜਦ ਉਹਦੇ ਕਈ ਵਾਰ ਕਹਿਣ 'ਤੇ ਮੈਂ ਰੋਣੋਂ ਨਾ ਹਟਿਆ ਤਾਂ ਉਹ ਨਾ ਚਾਹੁੰਦੇ ਹੋਏ ਵੀ ਬੋਲੀ, ਨਾ ਰੋ ਇੰਨਾ, ਜੇ ਤੂੰ ਇੱਦਾਂ ਕਰੇਂਗਾ ਤਾਂ ਮੈਂ ਅੱਗੇ ਕਿਵੇਂ ਵਧਾਂਗੀ। ਮੇਰਾ ਕਿਹੜਾ ਦਿਲ ਕਰਦਾ ਸੀ ਤੇਰੇ ਤੋਂ ਵੱਖ ਹੋਣ ਨੂੰ, ਮੈਂ ਵੀ ਮਜਬੂਰ ਆਂ, ਜਾ ਚਲਾ ਜਾ, ਹੁਣ ਮੈਨੂੰ ਜੀਅ ਲੈਣ ਦੇ ਜ਼ਿੰਦਗੀ। ਪਾਰਟੀ ਚੱਲ ਰਹੀ ਹੈ, ਸਾਰੇ ਸਰੂਰ 'ਚ ਨੇ। ਦੋਸਤਾਂ ਨੂੰ ਹੁਣ ਪਤਾ ਲੱਗਾ ਪਾਰਟੀ ਤੇਰੇ ਜਨਮ ਦਿਨ ਕਰਕੇ ਚੱਲ ਰਹੀ ਹੈ। ਮੈਂ ਕੇਕ ਲਿਆ ਸਭ ਦੇ ਵਿਚਾਲੇ ਰੱਖ ਦਿੱਤਾ। ਕੇਕ ਦੇ ਉੱਪਰ ਲਿਖਿਆ ਨਾਮ ਪੜ੍ਹ ਸਾਰੇ ਬੋਲਦੇ ਨੇ, ਜੀਓ ਜ਼ਿੰਦਗੀ। ਇੱਦਾਂ ਹੀ ਹੁੰਦਾ ਜੀ, ਕਈ ਮੇਰੇ ਨਾਲ ਦੇ ਮੁੰਡੇ ਹੈਗੇ ਆ, ਉਹ ਮਤਲਬ ਕਿ ਕੁਛ ਕੁ ਸਾਲਾਂ ਤੱਕ ਤਾਂ ਉਹਨਾਂ ਨੇ ਆਪਣੀਆਂ ਸਹੇਲੀਆਂ ਦਾ ਬਰਥਡੇ ਮਨਾਇਆ, ਐਕਸ ਸਹੇਲੀਆਂ ਕਹਿ ਲਓ। ਅਤੇ ਸ਼ਾਇਦ ਉਹ ਸਮਾਂ ਅਤੇ ਉਹ ਮੈਂ ਇਹਨੂੰ ਮਤਲਬ ਕਿ ਅਟਰੈਕਸ਼ਨ ਕਹੂੰਗਾ, ਇੱਕ ਦੂਜੇ ਨਾਲ ਅਟਰੈਕਸ਼ਨਾਂ ਹੋ ਜਾਂਦੀਆਂ ਨੇ ਆਪਾਂ ਨੂੰ, ਅਤੇ ਮੇਲ ਫੀਮੇਲ ਦਾ ਇੱਕ ਹੁੰਦਾ ਸਿਸਟਮ। ਅਤੇ ਬਾਕੀ ਸਮਾਂ ਜੋ ਹੈ ਨਾ ਉਹ ਬਹੁਤ ਵੱਡੀ ਚੀਜ਼ ਆ, ਉਹ ਬਹੁਤ ਵੱਡੇ ਤੋਂ ਵੱਡਾ ਦੁੱਖ, ਵੱਡੇ ਤੋਂ ਵੱਡੇ ਜ਼ਖਮ ਉਹ ਭਰ ਦਿੰਦਾ। ਸੋ ਅਗਲੀ ਕਹਾਣੀ ਹੈ ਜੀ, ਚਾਅ ਅਧੂਰਾ ਦਰਦ ਹੈ ਪੂਰਾ। ਮਨ ਦੀ ਭਟਕਣ ਨੇ ਬੈਠਣ ਨਾ ਦਿੱਤਾ। ਸੋਚਿਆ ਨਿਆਈ ਵਾਲੇ ਖੇਤ ਗੇੜਾ ਕੱਢ ਆਵਾਂ। ਤੂਤ ਦੀ ਖੋੜ 'ਚ ਬੈਠਾ ਤੋਤਾ, ਬਰਸੀਨ 'ਚ ਫਿਰਦਾ ਤਿੱਤਰ, ਟਾਹਲੀਆਂ ਦੇ ਪਿੱਛੇ ਧਰਤੀ ਵੱਲ ਡਿੱਗਦਾ ਸੂਰਜ, ਫਲ ਨਾਲ ਭਰਿਆ ਅਨਾਰ ਦਾ ਬੂਟਾ ਜਿੱਦਾਂ ਹਰੇ ਕੱਪੜੇ 'ਤੇ ਸੰਤਰੀ ਸਿਤਾਰੇ ਲੱਗੇ ਹੋਣ। ਕੱਦੂ ਦੀ ਵੱਲ ਨੂੰ ਲੱਗੇ ਫੁੱਲ ਟਹਿਕ ਰਹੇ ਨੇ, ਪਰ ਭਟਕਣ ਹੈ ਕਿ ਮਨ 'ਤੇ ਕਾਬਜ਼ ਹੋਈ ਬੈਠੀ ਹੈ।
ਇੱਥੇ ਬਾਈ ਨੇ ਆਪਣੇ ਖੇਤ ਦਾ ਦ੍ਰਿਸ਼ ਦਿਖਾਇਆ ਤੇ ਇਹਦੇ ਵਿੱਚ ਜਿਵੇਂ ਹੁਣ ਤੋਤਾ, ਤੋਤੇ ਦੀ ਖੋੜ, ਇਹ ਆਪਾਂ ਤੋਤੇ ਦੀ ਖੁੱਡ ਜਾਂ ਆਲ੍ਹਣਾ, ਉਹਨੂੰ ਖੋੜ ਬਾਈ ਦਾ ਸ਼ਾਇਦ ਏਰੀਏ ਦੇ ਹਿਸਾਬ ਨਾਲ ਉਹਨੇ ਆਪਣੀ ਭਾਸ਼ਾ ਉਹ ਵਰਤੀ ਹੈ। ਤੇ ਕੱਦੂ ਦੀ ਵੱਲ ਜਿਵੇਂ ਕਹਿੰਦੇ ਨੇ, ਉਹ ਵੇਲ ਕਹਿ ਦਿੰਦੇ ਆ ਹੈ ਨਾ, ਕੱਦੂ ਦੀ ਵੇਲ, ਕਰੇਲਿਆਂ ਦੀ ਵੇਲ, ਉਹ ਚੀਜ਼ਾਂ। ਤੇ ਅੱਗੇ ਪੜ੍ਹਦੇ ਹਾਂ ਜੀ। ਘਰ ਵਾਪਸ ਪਰਤ ਆਇਆ, ਲਿਖਣ ਲਈ ਕਾਪੀ ਪੈਨ ਚੱਕਿਆ ਤਾਂ ਸਭ ਤੋਂ ਪਹਿਲਾਂ ਏਕ ਓਂਕਾਰ ਲਿਖ ਦਿੱਤਾ। ਕਹਿੰਦੇ ਨੇ ਸ਼ਿਵ ਲਿਖਣ ਤੋਂ ਪਹਿਲਾਂ ਏਕ ਓਂਕਾਰ ਲਿਖ ਲੈਂਦਾ ਤਾਂ ਉਹਨੂੰ ਡਰ ਨਾ ਲੱਗਦਾ। ਹੌਸਲਾ ਜਿਹਾ ਕਰ ਚਾਨਣ ਦੀ ਫੁਲਕਾਰੀ ਨੂੰ ਮੁਖਾਤਿਬ ਹੁੰਦਾ ਹਾਂ। ਦੇਖ ਰਹੀ ਐ ਮੇਰਾ ਹਾਲ, ਝੱਲਾ ਜਿਹਾ ਹੋ ਗਿਆ ਹਾਂ। ਸਾਹਿਤਕ ਦੁਨੀਆਂ ਵਿੱਚ ਅਨਾਥ ਮਹਿਸੂਸ ਕਰ ਰਿਹਾ ਹਾਂ ਤੇਰੇ ਬਗੈਰ। ਕੋਈ ਰਾਹ ਦਸੇਰਾ ਨਹੀਂ ਜੋ ਉਂਗਲ ਫੜ ਰਸਤਾ ਦਿਖਾ ਦੇਵੇ। ਉਹ ਵੀ ਟਾਈਮ ਹੁੰਦਾ ਸੀ, ਤੈਨੂੰ ਕੋਈ ਨਵਾਂ ਲੇਖਕ ਰਚਨਾ ਭੇਜਦਾ ਤਾਂ ਤੂੰ ਉਸਦੀ ਇੱਕ ਰਚਨਾ ਦੇਖ, ਉਸਦੇ ਹੁਨਰ ਨੂੰ ਪਹਿਚਾਣ ਨਾਗਮਣੀ ਲਈ ਲਿਖਦੇ ਰਹਿਣ ਲਈ ਚਿੱਠੀ ਭੇਜਦੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਤੇਰੀ ਚਿੱਠੀ ਨਾਲ ਇੱਕ ਲੇਖਕ ਤਾਂ ਪੈਦਾ ਹੁੰਦਾ ਸੀ ਤੇ ਨਾਲ ਬਣਦਾ ਅਣਮੁੱਲਾ ਰਿਸ਼ਤਾ ਜਿਸ ਦਾ ਧੁਰਾ ਤੇਰਾ ਮੋਹ ਹੁੰਦਾ। ਮੇਰਾ ਵੀ ਦਿਲ ਕਰਦਾ ਦਿੱਲੀ ਆਉਂਦਾ ਤੇ ਤੇਰੇ ਦਰ 'ਤੇ 25 ਹੌਜ਼ ਖਾਸ ਦੀ ਬੈਲ ਖੜਕਾਉਂਦਾ। ਇਮਰੋਜ਼ ਉੱਪਰ ਬਾਰੀ 'ਚੋਂ ਖੜ੍ਹਾ ਆਵਾਜ਼ ਦਿੰਦਾ, ਉੱਪਰ ਆ ਜਾ। ਪੌੜੀਆਂ ਚੜ੍ਹਦਾ ਇਮਰੋਜ਼ ਦੀ ਕਲਾਕਾਰੀ ਨੂੰ ਨਿਹਾਰਦਾ ਤੇ ਫੇਰ ਦਰਸ਼ਨ ਕਰਦਾ ਚਾਨਣ ਦੀ ਫੁਲਕਾਰੀ ਦੇ। ਇਮਰੋਜ਼ ਦੇ ਹੱਥ ਦੀ ਬਣੀ ਚਾਹ ਦੇ ਨਾਲ ਤੇਰੀ ਅਪਣੱਤ ਨੂੰ ਪੀਂਦਾ ਤਾਂ ਇਹ ਤਾਜ਼ਗੀ ਉਮਰ ਭਰ ਮੇਰੇ ਨਾਲ ਰਹਿੰਦੀ। ਤੇਰੇ ਮੋਹ ਦੀ ਤੰਦ ਕਿਹੜਾ ਕਦੇ ਟੁੱਟਣ ਵਾਲੀ ਸੀ। ਸਗੋਂ ਇਹ ਰਿਸ਼ਤਾ ਮਿਲਾਪ ਤੇ ਚਿੱਠੀਆਂ ਰਾਹੀਂ ਹੌਲੀ-ਹੌਲੀ ਗੂੜ੍ਹਾ ਹੁੰਦਾ ਜਾਂਦਾ। ਤੂੰ ਆਪਣੇ ਅੰਦਰਲੇ ਪਿਆਰ ਵਾਲੇ ਸਮੁੰਦਰ 'ਚੋਂ ਚੁੰਝਾਂ ਭਰ-ਭਰ ਆਪਣੇ ਇਸ ਬੱਚੜੇ ਨੂੰ ਭੇਜਦੀ ਰਹਿੰਦੀ ਤੇ ਅੱਜ ਇਸ ਬੱਚੜੇ ਕੋਲ ਤੇਰੇ ਮੋਹ ਤੇ ਪਿਆਰ ਦੀਆਂ ਚਿੱਠੀਆਂ ਸਭ ਤੋਂ ਵੱਡਾ ਸਰਮਾਇਆ ਹੁੰਦੀਆਂ। ਕਦੇ-ਕਦੇ ਅੰਦਰੋਂ ਕੋਈ ਚੀਸ ਉੱਠਦੀ ਹੈ ਤੇ ਮੇਰੇ ਰੋਮ-ਰੋਮ 'ਤੇ ਕਾਬਜ਼ ਹੋ ਜਾਂਦੀ ਹੈ। ਮੇਰੇ ਸ਼ਬਦਾਂ ਵਿੱਚ ਇੰਨਾ ਦਰਦ ਕਿੱਥੇ ਤੇਰੀ ਅਣਹੋਂਦ ਦੀ ਪੀੜ ਨੂੰ ਬਿਆਨ ਕਰ ਸਕਣ। ਅੰਤ ਤੇਰੇ ਹੀ ਸ਼ਬਦਾਂ ਦਾ ਸਹਾਰਾ ਲੈ ਰਿਹਾ ਹਾਂ। ਅੰਬਰ ਗੰਗਾ ਹੁੰਦੀ ਗਾਗਰ ਭਰ ਦੇਂਦੀ, ਦਰਦਾਂ ਦਾ ਦਰਿਆਓ ਕਿਹੜਾ ਘੁੱਟ ਭਰੇ। ਵਾਹ ਜੀ, ਸੋਹਣਾ ਸੀ। ਅਗਲੀ ਕਹਾਣੀ ਆ ਜਾਂਦੀ ਹੈ ਜੀ, ਓਂਕਾਰ ਦੁੱਖ ਦੀ ਰਗ ਛੇੜ ਗਿਆ। ਉਹ ਓਂਕਾਰ ਦਾ ਬਹੁਤ ਮੋਹ ਕਰਦੀ। ਉਹਦੇ ਕੋਲ ਬੈਠੇ ਨੇ ਜੇ ਮੈਂ ਸੁਭੇਕੇ ਗੱਲ ਕਰ ਦੇਣੀ ਕਿ ਹੋਸਟਲ ਜਾ ਕੇ ਘਰ ਫੋਨ ਕਰਾਂਗਾ, ਉਹਨੇ ਕਹਿਣਾ ਲਾਡੀ ਹੁਣੇ ਫੋਨ ਕਰ, ਮੈਂ ਵੀ ਓਂਕਾਰ ਨਾਲ ਗੱਲ ਕਰ ਲਵਾਂਗੀ। ਅਕਸਰ ਹੀ ਉਹ ਓਂਕਾਰ ਨਾਲ ਗੱਲ ਕਰਦੀ। ਮੈਂ ਘਰ ਆਇਆ ਹੁੰਦਾ ਤਾਂ ਫੋਨ ਕਰ ਇਹੀ ਪੁੱਛਦੀ ਰਹਿੰਦੀ, ਕਾਕਾ ਕੀ ਕਰਦਾ?
ਉਹਦਾ ਓਂਕਾਰ ਨੂੰ ਕਾਕਾ ਕਹਿਣਾ ਮੈਨੂੰ ਬੜਾ ਚੰਗਾ ਲੱਗਦਾ। ਓਂਕਾਰ ਨਾਲ ਗੱਲ ਕਰਦੀ ਬੜੀ ਖੁਸ਼ ਹੁੰਦੀ, ਹਾਏ ਕਿੰਨਾ ਪਿਆਰਾ ਬੋਲਦਾ, ਕਿੰਨੀਆਂ ਪਿਆਰੀਆਂ ਗੱਲਾਂ ਕਰਦਾ। ਲਾਡੀ ਜਾ ਤਾਂ ਕਦੇ ਓਂਕਾਰ ਨੂੰ ਚੰਡੀਗੜ੍ਹ ਲੈ ਆ, ਨਹੀਂ ਮੈਂ ਤੇਰੇ ਨਾਲ ਪਿੰਡ ਚਲੀ ਜਾਣਾ। ਓਂਕਾਰ ਨੂੰ ਮਿਲਣ ਲਈ ਉਹ ਹਮੇਸ਼ਾ ਤਰਸਦੀ ਰਹੀ। ਓਂਕਾਰ ਕਿਹੜਾ ਘੱਟ ਐ, ਮੈਂ ਘਰ ਆਇਆ ਹੋਇਆ ਹੋਵਾਂ, ਨਿੱਕੀਆਂ ਨਿੱਕੀਆਂ ਬਥੇਰੀਆਂ ਗੱਲਾਂ ਪੁੱਛਦਾ ਰਹਿੰਦਾ। ਚਾਚੂ ਚੰਡੀਗੜ੍ਹ ਤੇਰੀ ਰੋਟੀ ਕੌਣ ਪਕਾਉਂਦਾ? ਚਾਚੂ ਤੇਰਾ ਚੰਡੀਗੜ੍ਹ ਵਾਲਾ ਘਰ ਕਿੱਡਾ ਕੁ ਐ? ਚਾਚੂ ਤੂੰ ਸਾਨੂੰ ਤਾਂ ਚੰਡੀਗੜ੍ਹ ਲੈ ਕੇ ਨਹੀਂ ਜਾਂਦਾ, ਫਿਰ ਸਾਡੇ ਘਰ ਕਿਉਂ ਆਉਣਾ ਐ? ਉਹਦੇ ਵਿਆਹ ਦੇ ਦਿਨ ਚੱਲ ਰਹੇ ਸਨ। ਭੈਣ ਨੂੰ ਪਤਾ ਸੀ ਮੈਂ ਤੰਗ ਆਂ। ਬੜੀ ਭੋਲੀ ਐ ਮੇਰੀ ਭੈਣ। ਇਸੇ ਕਰਕੇ ਮੈਂ ਕੋਈ ਗੱਲ ਉਹਨੂੰ ਦੱਸਦਾ ਨਹੀਂ ਹੁੰਦਾ। ਉਹ ਹਰ ਗੱਲ ਦੀ ਟੈਨਸ਼ਨ ਲੈ ਜਾਂਦੀ ਐ। ਉਹਦੇ ਵਿਆਹ ਦੇ ਦਿਨਾਂ 'ਚ ਭੈਣ ਨੇ ਮੈਨੂੰ ਕਈ-ਕਈ ਵਾਰ ਫੋਨ ਕਰਨਾ, ਸੰਦੀਪ ਤੂੰ ਠੀਕ ਐਂ, ਰੋਟੀ ਖਾ ਲਈ? ਸਾਰਾ ਦਿਨ ਹਰ ਨਿੱਕੀ ਮੋਟੀ ਗੱਲ ਦਾ ਫਿਕਰ ਰੱਖਦੀ। ਇੱਦਾਂ ਹੀ ਇੱਕ ਦਿਨ ਘਰੋਂ ਮੰਮੀ ਦਾ ਫੋਨ ਆਇਆ। ਮੈਂ ਪ੍ਰੋਫੈਸਰ ਗੰਡਾ ਸਿੰਘ ਰੈਫਰੈਂਸ ਲਾਇਬ੍ਰੇਰੀ 'ਚ ਬੈਠਾ ਪੜ੍ਹ ਰਿਹਾ ਸਾਂ। ਮੰਮੀ ਗੱਲ ਕਰਦੀ ਪਈ ਸੀ। ਓਂਕਾਰ ਨੇ ਫੋਨ ਫੜ ਲਿਆ। ਕਹਿੰਦਾ, ਚਾਚੂ ਉਹ ਕੁੜੀ ਕਿੱਥੇ ਆ, ਉਹਦੇ ਨਾਲ ਗੱਲ ਕਰਾ। ਮੈਂ ਅੱਗੋਂ ਪੁੱਛਿਆ, ਕਿਹੜੀ? ਕਹਿੰਦਾ, ਜਿਹੜੀ ਫੋਨ 'ਤੇ ਮੇਰੇ ਨਾਲ ਗੱਲ ਕਰਦੀ ਹੁੰਦੀ ਐ। ਇਹ ਗੱਲ ਸੁਣ ਮੈਨੂੰ ਅੱਗੋਂ ਜਵਾਬ ਕੋਈ ਨਾ ਸਮਝਿਆ। ਓਂਕਾਰ ਤੋਂ ਫੋਨ ਮੰਮੀ ਨੇ ਫੜ ਲਿਆ। ਮੇਰੇ ਤੋਂ ਫਿਰ ਮੰਮੀ ਨਾਲ ਵੀ ਗੱਲ ਨਾ ਹੋਈ। ਮਨ ਉਖੜ ਗਿਆ। ਫੋਨ ਕੱਟ ਸੋਚਿਆ ਚਾਹ ਪੀ ਆਵਾਂ, ਫਿਰ ਪੜ੍ਹਾਂਗਾ। ਭਗਵਾਨ ਦਾਸ ਕੰਟੀਨ ਤੋਂ ਚਾਹ ਲੈ ਨਲਾਇਕ ਚੌਂਕ ਬੈਠ ਗਿਆ। ਅਸਲ 'ਚ ਚਾਹ ਤਾਂ ਇੱਕ ਬਹਾਨਾ ਸੀ। ਮੈਨੂੰ ਸੀ ਲਾਇਬ੍ਰੇਰੀ 'ਚ ਕੋਈ ਰੋਂਦੇ ਨੂੰ ਦੇਖ ਨਾ ਲਵੇ। ਸੋਚਿਆ ਨਲਾਇਕ ਚੌਂਕ ਬੈਠ ਮਨ ਹੌਲਾ ਕਰ ਆਵਾਂਗਾ। ਯਾਦਾਂ ਹੁੰਦੀਆਂ ਨੇ ਜੀ ਇਹ, ਫਿਰ ਜਦੋਂ ਆਉਂਦੀਆਂ ਨੇ ਨਾ ਬੰਦੇ ਨੂੰ ਫਿਰ ਰਵਾਉਂਦੀਆਂ ਹੀ ਨੇ। ਅਤੇ ਅਗਲੀ ਤੇ ਆਖਰੀ ਕਹਾਣੀ ਹੈ ਜੀ ਮੌਤ ਲਾਡੀ ਦੀ। ਹੈ ਲਾਡੀ, ਉਹਦੇ ਇਹ ਬੋਲਾਂ 'ਚੋਂ ਹਮੇਸ਼ਾ ਪਿਆਰ ਡੁੱਲ੍ਹ ਡੁੱਲ੍ਹ ਪੈਂਦਾ। ਉਹ ਮੈਨੂੰ ਹਮੇਸ਼ਾ ਲਾਡੀ ਕਹਿ ਹੀ ਬੁਲਾਉਂਦੀ ਸੀ। ਮੇਰੇ ਕੰਨ ਵੀ ਲਾਡੀ ਸੁਣ ਸੁਣ ਨਾ ਰੱਜਦੇ। ਹੁਣ ਉਹ ਲਾਡੀ ਕਹਿ ਕੇ ਬੁਲਾਉਂਦੀ ਤਾਂ ਮੇਰੇ ਕੰਨਾਂ 'ਚ ਜਿਵੇਂ ਮਿਠਾਸ ਘੁਲ ਰਹੀ ਹੁੰਦੀ। ਜੇਕਰ ਮੈਂ ਅੱਖਾਂ ਬੰਦ ਕਰ ਉਹਦੇ ਇਹ ਬੋਲਾਂ ਨੂੰ ਮਹਿਸੂਸ ਕਰਾਂ ਤਾਂ ਮੈਨੂੰ ਲੱਗਦਾ ਸਾਰੀ ਫਿਜ਼ਾ ਹੀ ਲਾਡੀ ਲਾਡੀ ਪੁਕਾਰ ਰਹੀ ਹੋਵੇ। ਮੇਰਾ ਲਾਡੀ ਨਾਮ ਉਹਨੇ ਰੱਖਿਆ ਸੀ। ਇੱਦਾਂ ਕਹਿਣਾ ਠੀਕ ਨਹੀਂ ਲੱਗਦਾ, ਰੱਖਿਆ ਤਾਂ ਕਹੀਏ ਜੇ ਉਹਨੇ ਇਹ ਨਾਮ ਕੁਝ ਸੋਚ ਸਮਝ ਕੇ ਰੱਖਿਆ ਹੋਵੇ। ਲਾਡੀ ਤਾਂ ਉਹਦੇ ਮੂੰਹੋਂ ਆਪੇ ਨਿਕਲ ਜਾਂਦਾ ਸੀ। ਲਾਡੀ ਲਾਡੀ ਮੇਰੇ ਕੰਨਾਂ 'ਚ ਗੂੰਜ ਰਿਹਾ ਏ ਤੇ ਮੈਂ ਹੋਸਟਲ ਕਮਰੇ 'ਚ ਬੈਠਾ ਸਿਸਕੀਆਂ ਭਰ ਰਿਹਾ।
ਉਸ ਨਾਲ ਬਿਤਾਇਆ ਇੱਕ ਇੱਕ ਪਲ ਯਾਦ ਆ ਰਿਹਾ। ਅਸੀਂ ਜਦ ਵੀ ਮਿਲਦੇ, ਸਾਨੂੰ ਲੱਗਦਾ ਇਹ ਮਿਲਾਪ ਦੀ ਘੜੀ ਝੱਟ ਪਲ 'ਚ ਗੁਜ਼ਰ ਗਈ ਐ, ਪਰ ਅਸੀਂ ਇਸ ਝੱਟ ਪਲ 'ਚ ਕਿੰਨੇ ਹੀ ਖ਼ਾਬ ਸਜਾਉਂਦੇ। ਚਿੱਟੇ ਦਿਨ ਵਿੱਚ ਖੁੱਲ੍ਹੀਆਂ ਅੱਖਾਂ ਨਾਲ ਸੁਪਨੇ ਦੇਖਦੇ। ਇਹਨਾਂ ਸੁਪਨਿਆਂ 'ਚ ਅਸੀਂ ਆਪਣੀ ਵੱਖਰੀ ਦੁਨੀਆ ਉਸਾਰ ਲੈਂਦੇ, ਜਿੱਥੇ ਕੇਵਲ ਮੁਹੱਬਤ ਕਰਨ ਵਾਲੇ ਲੋਕ ਵੱਸਦੇ ਹੋਣ। ਪਰ ਸਾਨੂੰ ਕੀ ਪਤਾ ਸੀ, ਚਿੱਟੇ ਦਿਨ 'ਚ ਖੁੱਲ੍ਹੀਆਂ ਅੱਖਾਂ ਨਾਲ ਦੇਖੇ ਸੁਪਨੇ ਇਸ ਕਾਲੀ ਦੁਨੀਆ ਵਿੱਚ ਗੁਆਚ ਜਾਣਗੇ। ਜਦ ਅਸੀਂ ਪਹਿਲੀ ਵਾਰ ਦੋਵਾਂ ਨੇ ਇਕੱਠਿਆਂ ਖਾਣਾ ਖਾਧਾ ਸੀ ਤਾਂ ਥੋੜ੍ਹੀ ਸਬਜ਼ੀ ਬਚ ਗਈ। ਉਹ ਬੋਲੀ, ਇਹ ਸਬਜ਼ੀ ਫਿਨਿਸ਼ ਕਰੋ। ਉਹਦੇ ਮੂੰਹੋਂ ਫਿਨਿਸ਼ ਸ਼ਬਦ ਮੈਨੂੰ ਇੰਨਾ ਪਿਆਰਾ ਲੱਗਾ ਕਿ ਫਿਰ ਜਦ ਵੀ ਅਸੀਂ ਖਾਣਾ ਖਾਂਦੇ, ਮੇਰੇ ਮੂੰਹੋਂ ਆਪੇ ਨਿਕਲ ਜਾਂਦਾ, ਸਬਜ਼ੀ ਮੈਂ ਫਿਨਿਸ਼ ਕਰਦਾਂ। ਇਹ ਸੁਣ ਉਹ ਮੁਸਕਰਾ ਪੈਂਦੀ। ਉਹਨੂੰ ਵੀ ਪਤਾ ਹੁੰਦਾ ਕਿ ਜਾਣ ਕੇ ਬੋਲ ਰਿਹਾ। ਪਰ ਮੈਨੂੰ ਕੀ ਪਤਾ ਸੀ, ਜਿਹੜਾ ਸ਼ਬਦ ਮੈਨੂੰ ਇੰਨਾ ਪਸੰਦ ਹੈ, ਇਹ ਸ਼ਬਦ ਨੇ ਹਮੇਸ਼ਾ ਮੇਰੇ ਨਾਲ ਰਹਿਣਾ। ਅਸੀਂ ਕਦੇ ਸੋਚਿਆ ਥੋੜ੍ਹਾ ਸੀ ਸਾਡਾ ਰਿਸ਼ਤਾ ਫਿਨਿਸ਼ ਹੋ ਜਾਵੇਗਾ। ਮੇਰੇ ਦੋਸਤ ਕਦੇ ਮਹਿਫ਼ਿਲ ਲਾ ਕੇ ਬੈਠੇ ਹੁੰਦੇ ਤਾਂ ਉਹ ਕਹਿੰਦੇ, ਆਜਾ ਯਾਰ ਸਾਡੇ ਨਾਲ ਪੈੱਗ ਲਾ। ਮੈਂ ਕਹਿੰਦਾ, ਇਹ ਪੈੱਗ ਦਾ ਨਸ਼ਾ ਤਾਂ ਕੁਝ ਘੰਟੇ ਰਹੇਗਾ, ਮੈਂ ਤਾਂ ਰੂਹ ਨੂੰ ਪਿਆਰ ਵਾਲਾ ਨਸ਼ਾ ਲਾਈ ਬੈਠਾਂ। ਉਹਦੇ ਪਿਆਰ ਦਾ ਹਲਕਾ ਹਲਕਾ ਸਰੂਰ ਮੈਨੂੰ ਹਮੇਸ਼ਾ ਰਹਿੰਦਾ। ਉਸੇ ਨਸ਼ੇ 'ਚ ਮੈਂ ਝੂਮਦਾ ਤੁਰਿਆ ਫਿਰਦਾ ਰਹਿੰਦਾ। ਹੁਣ ਉਹਦੇ ਜਾਣ ਬਾਅਦ ਉਹਦੇ ਪਿਆਰ ਦੀ ਤੋੜ ਲੱਗਦੀ ਐ ਤਾਂ ਰੂਹ ਤੜਫਦੀ ਐ। ਇਹ ਰੂਹ ਵਾਲੇ ਨਸ਼ੇ ਦੀ ਤੋੜ ਕੋਈ ਬਜ਼ਾਰੀ ਨਸ਼ਾ ਪੂਰੀ ਨਹੀਂ ਕਰ ਸਕਦਾ। ਬਸ ਸਬਰ ਦਾ ਘੁੱਟ ਭਰਨਾ ਪੈਂਦਾ ਹੈ। ਬੈੱਡ ਤੋਂ ਉੱਠ ਅਲਮਾਰੀ ਖੋਲ੍ਹੀ ਤਾਂ ਮੇਰੀ ਨਿਗਾਹ ਉਹਦੇ ਦਿੱਤੇ ਕੱਪੜਿਆਂ 'ਤੇ ਪਈ। ਉਹਦੀ ਮੰਗਣੀ ਬਾਅਦ ਮੈਂ ਸੋਚ ਲਿਆ ਸੀ ਕਿ ਉਹਦੇ ਦਿੱਤੇ ਕੱਪੜੇ ਕਦੇ ਨਹੀਂ ਪਾਵਾਂਗਾ। ਕੱਪੜੇ ਘਰ ਲੈ ਜਾਵਾਂਗਾ ਤੇ ਮਾਂ ਨੂੰ ਕਹਾਂਗਾ ਕਿ ਇਹ ਕੱਪੜੇ ਆਪਣੀ ਪੇਟੀ 'ਚ ਭੈਣ ਦੇ ਦਾਜ ਵਾਲੇ ਦਰੀਆਂ ਖੇਸਾਂ ਨਾਲ ਸਾਂਭ ਲਵੇ। ਅਲਮਾਰੀ ਢੋਅ ਲਾਈਟ ਬੰਦ ਕਰ ਬੈੱਡ 'ਤੇ ਪੈ ਗਿਆ। ਲਾਈਟ ਬੰਦ ਹੋਣ 'ਤੇ ਮੈਨੂੰ ਕਮਰੇ ਵਿੱਚ ਹਨੇਰਾ ਮਹਿਸੂਸ ਨਾ ਹੋਇਆ। ਤੇਰੀ ਹੋਂਦ ਦਾ ਜੋ ਚਾਨਣ ਮੇਰੀ ਜ਼ਿੰਦਗੀ ਵਿੱਚ ਸੀ, ਸ਼ਾਇਦ ਉਸ ਅੱਗੇ ਇਹ ਹਨੇਰੇ ਫਿੱਕੇ ਪੈਂਦੇ ਨੇ। ਇਸ ਵਿੱਚ ਕੋਈ ਸ਼ੱਕ ਨਹੀਂ, ਤੇਰੀ ਚਾਨਣ ਵਾਲੀ ਜੋਤ ਹੇਠ ਮੈਂ ਔਰਤ ਨੂੰ ਸਮਝਿਆ। ਹੁਣ ਕਈ ਵਾਰ ਇਹ ਗੱਲ ਸ਼ਾਇਦ ਤਾਂ ਹੀ ਮਹਿਸੂਸ ਕਰਦਾਂ ਕਿ ਇੱਕ ਕੁੜੀ ਨੂੰ ਆਪਣੇ ਹਾਣੀ ਕਰਕੇ ਉਸ ਦੇ ਕਈ ਦੋਸਤਾਂ ਨਾਲ ਵਰਤਣਾ ਪੈਂਦਾ।
ਜਲਦੀ ਕੁੜੀ ਆਪਣੇ ਹਾਣੀ ਨੂੰ ਉਸਦੇ ਦੋਸਤ ਪ੍ਰਤੀ ਕੋਈ ਸ਼ਿਕਾਇਤ ਵੀ ਨਹੀਂ ਕਰਦੀ ਤਾਂ ਕਿ ਉਸਦਾ ਹਾਣੀ ਉਸਨੂੰ ਗਲਤ ਨਾ ਸਮਝ ਲਵੇ, ਭਾਵੇਂ ਮੁੰਡੇ ਦੇ ਦੋਸਤ ਹੀ ਗਲਤ ਕਿਉਂ ਨਾ ਹੋਣ। ਕਿੰਨੀ ਚੰਗੀ ਲੱਗਦੀ ਤੇਰੀ ਉਹ ਗੱਲ, ਲਾਡੀ। ਆਪਣੀ ਰੂਹ ਨੂੰ ਅਸਲ ਸਕੂਨ ਉਦੋਂ ਮਿਲਦਾ ਜਦ ਆਪਾਂ ਜ਼ਿੰਦਗੀ ਵਿੱਚ ਕਿਸੇ ਲਈ ਕੁਝ ਕਰਦੇ ਆਂ। ਔਰਤ ਤਾਂ ਸਮੁੰਦਰ ਵਾਂਗ ਵਿਸ਼ਾਲ ਹੈ, ਆਪਣੇ ਅੰਦਰ ਪਤਾ ਨਹੀਂ ਕੀ ਕੁਝ ਸਮੋ ਲੈਂਦੀ ਹੈ। ਇਹ ਵੀ ਤਾਂ ਔਰਤ ਦਾ ਵਡੱਪਣ ਹੈ ਕਿ ਉਹ ਆਪਣੇ ਹਾਣੀ ਦੇ ਦੋਸਤਾਂ ਦੀਆਂ ਕੀਤੀਆਂ ਵਧੀਕੀਆਂ ਨੂੰ ਜਰਦੀ ਹੈ। ਕਿੰਨਾ ਚੰਗਾ ਹੁੰਦਾ ਜੇ ਮਰਦ ਔਰਤ ਦੇ ਪਿਆਰ ਤੇ ਜਜ਼ਬਿਆਂ ਨੂੰ ਸਮਝ ਸਕਦੇ ਹੁੰਦੇ। ਪਰ ਔਰਤ ਵਿੱਚ ਪਤਾ ਨਹੀਂ ਕੀ ਸ਼ਕਤੀ ਹੁੰਦੀ ਹੈ, ਉਹ ਸਾਨੂੰ ਸਾਡੇ ਨਾਲੋਂ ਵੱਧ ਜਾਣ ਲੈਂਦੀ ਹੈ। ਮਨ ਦੀ ਪੁਸਤਕ ਦਾ ਪਾਠ ਕਰਦਾ ਸੋਚ ਰਿਹਾ ਸਾਂ ਕਿ ਅਜੇ ਤਾਂ ਥੋੜ੍ਹੀ ਬਹੁਤ ਗੱਲ ਹੋ ਜਾਂਦੀ ਹੈ, ਜਦ ਉਹਦਾ ਵਿਆਹ ਹੋ ਗਿਆ ਫੇਰ ਕੀ ਕਰਾਂਗਾ। ਇੰਨੇ ਨੂੰ ਫੋਨ ਦੀ ਘੰਟੀ ਵੱਜਦੀ ਹੈ ਤੇ ਸਕਰੀਨ 'ਤੇ ਉਹਦਾ ਨਾਮ ਹੈ। ਮੇਰੇ ਹਟਕੋਰਿਆਂ ਦੀ ਆਵਾਜ਼ ਸੁਣ ਬੋਲਦੀ ਹੈ, ਮੈਂ ਤੈਨੂੰ ਰੋਂਦੇ ਨੂੰ ਨਹੀਂ ਦੇਖ ਸਕਦੀ। ਤੈਨੂੰ ਰੋਂਦਾ ਦੇਖ ਮੇਰੀ ਰੂਹ ਕਲਪਦੀ ਹੈ। ਕਦੇ ਇਹ ਨਾ ਸੋਚੀਂ ਮੈਂ ਤੈਨੂੰ ਭੁੱਲ ਜਾਵਾਂਗੀ। ਤੂੰ ਮੇਰੀ ਰੂਹ 'ਚ ਵੱਸਦਾ ਏਂ। ਮੈਂ ਤੈਨੂੰ ਪੁੱਤਾਂ ਵਾਂਗ ਪਾਲਿਆ। ਮੇਰਾ ਤਾਂ ਦਿਲ ਕਰਦਾ ਮੈਂ ਤੈਨੂੰ ਨਾਲ ਹੀ ਲੈ ਜਾਵਾਂ, ਪਰ ਮੇਰਾ ਵੱਸ ਨਹੀਂ ਚੱਲਦਾ। ਪਲੀਜ਼ ਚੁੱਪ ਕਰ ਸੰਦੀਪ, ਬੱਸ ਸੰਦੀਪ, ਨਹੀਂ ਰੋਣਾ ਸੰਦੀਪ, ਇੰਨਾ ਕਿਉਂ ਰੋਂਦਾ ਏਂ ਸੰਦੀਪ? ਉਹ ਬੋਲ ਰਹੀ ਸੀ ਤੇ ਮੈਂ ਮਹਿਸੂਸ ਕਰ ਰਿਹਾ ਸਾਂ ਲਾਡੀ ਦੇ ਟੁਕੜੇ-ਟੁਕੜੇ ਹੋ ਰਹੇ ਹੋਣ। ਉਹਦੀ ਮੰਗਣੀ ਤੋਂ ਕੁਝ ਮਹੀਨੇ ਬਾਅਦ ਉਹਦਾ ਵਿਆਹ ਸੀ। ਵਿਆਹ ਤੱਕ ਸਾਡੀ ਥੋੜ੍ਹੀ ਬਹੁਤ ਗੱਲ ਹੁੰਦੀ ਰਹੀ, ਪਰ ਮੰਗਣੀ ਹੋਣ ਤੋਂ ਬਾਅਦ ਵਿਆਹ ਤੱਕ ਉਹਨੇ ਮੈਨੂੰ ਕਦੇ ਲਾਡੀ ਨਾ ਕਿਹਾ। ਸੋ ਇਹ ਸੀ ਦੋਸਤੋ ਕਿਤਾਬ ਨਾਵਲ ਦੋ ਢਾਈ ਸਾਲ। ਬਹੁਤ ਸੋਹਣਾ ਨਾਵਲ ਸੀ ਜੀ। ਮੈਂ ਸੁਣਨ ਵਾਲੇ ਸਰੋਤਿਆਂ ਨੂੰ ਸਾਰਿਆਂ ਨੂੰ ਇਹੀ ਰੈਕਮੈਂਡ ਕਰੂੰਗਾ ਵੀ ਇਹਨੂੰ ਖਰੀਦ ਕੇ ਜ਼ਰੂਰ ਪੜ੍ਹਿਓ ਤੇ ਤੁਹਾਨੂੰ ਤੁਹਾਡੇ ਕਾਲਜ ਦੇ ਦਿਨ ਯਾਦ ਆ ਜਾਣਗੇ ਜੀ। ਸੋ ਮਿਲਦੇ ਹਾਂ ਇੱਕ ਨਵੀਂ ਕਿਤਾਬ ਦੇ ਨਾਲ ਇੱਕ ਨਵੇਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।